Keep us. ਇਹ ਹੁਣ ਸਾਰੇ ਮਿਲ ਕੇ ਆਪਾਂ ਸ੍ਰੀ ਸੰਤ ਬਲਵਿੰਦਰ ਜਣੂ ਜੀ ਦੇ ਨਾਲ ਇਸ ਕੇਕ ਦੀ ਰਸਮ ਨੂੰ ਅਦਾ ਕਰਾਂਗੇ ਨਾਲ ਪ੍ਰਭੂ ਦੀ ਦਾਸੀ ਦੇ ਨਾਲ ਅਸੀਂ ਸਾਰੇ ਮਿਲ ਕੇ ਇਸ ਕੇਕ ਦੀ ਰਸਮ ਨੂੰ ਅਦਾ ਕਰਾਂਗੇ ਹੈਪੀ ਬਰਥਡੇ ਟੂ ਯੂ ਹੈਪੀ ਬਰਥਡੇ ਟੂ ਯੂ ਹੈਪੀ ਬਰਥਡੇ ਟੂ ਯੂ ਬਰਥਡੇ ਟੂ ਯੂ ਯਾ ਇਹ ਖੁਸ਼ੀਆਂ ਦੀਆਂ ਕੜੀਆਂ ਰੱਬ ਨੇ ਬਾਵਾਆਂ ਘੜੀਆਂ ਇਹ ਖੁਸ਼ੀਆਂ ਦੀਆਂ ਕੜੀਆਂ ਠੀਕ ਹੈ ਉਹ ਰੱਬ ਨੇ ਤੁਮ ਬਾਵਾਆਂ ਘੜੀਆਂ ਇਹ ਖੁਸ਼ੀਆਂ ਦੀਆਂ ਕੜੀਆਂ ਨੱਚ ਨੱਚ ਗਾਵਾ ਸ਼ੁਕਰ ਮਨਾਵਾ ਨੱਚ ਨੱਚ ਗਾਵਾ ਸ਼ੁਕਰ ਮਨਾਵਾ ਰੱਬ ਦੇ ਬਾਵਾਂ ਬਣੀਆਂ ਏ ਖੁਸ਼ੀਆਂ ਦੀਆਂ ਕੜੀਆਂ ਰੱਬ ਦੇ ਵੱਲੋਂ ਆਈਆਂ ਏ ਖੁਸ਼ੀਆਂ ਦੀਆਂ ਕੜੀਆਂ ਰੱਬ ਦੇ ਵੱਲੋਂ ਆਈਆਂ ਏ ਖੁਸ਼ੀਆਂ ਦੀਆਂ ਕੜੀਆਂ ਸਾਰਿਆਂ ਨੂੰ ਜੈਮਸੀ ਦੀ ਸੋ ਪਰਮੇਸ਼ਵਰ ਦਾ ਧੰਨਵਾਦ ਕਰਦੇ ਆ ਸੋ ਬੜੀ ਹੀ ਖੁਸ਼ੀ ਦੀ ਗੱਲ ਆ ਕਿ ਅੱਜ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਪਰਮੇਸ਼ੁਰ ਦੇ ਦਾਸ ਬਿਸ਼ਪ ਸੰਤ ਬਲਵਿੰਦਰ ਜੌਨ ਜੀ ਅੱਜ ਉਹਨਾਂ ਦਾ ਜਨਮ ਦਿਨ ਹੈ ਸੋ ਇਹ ਬੜੀ ਖੁਸ਼ੀ ਦੀ ਗੱਲ ਹੈ ਅਸੀਂ ਸਾਰੇ ਹੀ ਪਰਮੇਸ਼ੁਰ ਦੇ ਸੇਵਕ ਜਿਹੜੇ ਆ ਇਸ ਜਗ੍ਹਾ ਦੇ ਉੱਤੇ ਪਹੁੰਚੇ ਆ ਸੋ ਸਭ ਤੋਂ ਪਹਿਲਾਂ ਤੇ ਸੰਤ ਜੀ ਬਹੁਤ ਬਹੁਤ ਤੁਹਾਨੂੰ ਵਧਾਈਆਂ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਤੁਹਾਨੂੰ ਵੀ ਪਰਮੇਸ਼ੁਰ ਬਹੁਤ ਸਾਰੀ ਆਸ਼ੀਸ਼ ਦੇ ਬਿਸ਼ਪ ਸਾਹਿਬ ਕੀ ਕਹਿਣਾ ਚਾਹੋਗੇ ਇਸ ਖੁਸ਼ੀ ਦੇ ਮੌਕੇ ਦੇ ਉੱਤੇ ਕੀ ਮੈਸੇਜ ਦੇਣਾ ਚਾਹੋਗੇ ਸੰਤ ਜੀ ਮੈਂ ਸਭ ਤੋਂ ਪਹਿਲਾਂ ਤਾਂ ਥੈਂਕਸ ਕਰਦਾ ਹਾਂ ਪ੍ਰਭੂ ਯੀਸ਼ੂ ਮਸੀਹ ਦਾ ਪਰਬੀ ਯਿਸੂ ਮਸੀਹ ਦੀ ਅਪਾਰ ਕਿਰਪਾ ਦੇ ਨਾਲ ਇਹ ਅੱਜ ਦਾ ਜਿਹੜਾ ਦਿਨ ਆ ਨਿਆ ਸਾਲ ਪ੍ਰਭੂ ਯਿਸੂ ਮਸੀਹ ਨੇ ਮੇਰੀ ਲਾਈਫ ਦੇ ਵਿੱਚ ਅਕਸ਼ਿਆ ਹੈ। ਤੋਂ ਸਾਰੇ ਸੰਤ ਜਨ ਅੱਜ ਇਸ ਜਗ੍ਹਾ ਤੇ ਆਏ ਆ ਬੜੇ ਆਤਮਿਕ ਮਾਹੌਲ ਦੇ ਵਿੱਚ ਅਸੀਂ ਪ੍ਰਭੂ ਯਿਸੂ ਮਸੀਹ ਦੀ ਪਹਿਲਾਂ ਬੰਦਗੀ ਹੋਈ ਆ। ਗੀਤ ਭਜਨ ਬੋਲੇ ਗਏ ਆ। ਥੈਂਕਸ ਕੀਤਾ ਗਿਆ ਪ੍ਰਭੂ ਯਿਸੂ ਮਸੀਹ ਦਾ ਵਚਨ ਦੀ ਸੇਵਕਾਈ ਕੀਤੀ ਗਈ ਆ। ਪਰਮੇਸ਼ਰ ਦੀਆਂ ਇਸ ਸਾਲ ਦੇ ਵਿੱਚ ਸਾਡੇ ਲਈ ਕੀ ਯੋਜਨਾਵਾਂ ਆ? ਕੀ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਸਾਨੂੰ ਪਰਮੇਸ਼ਰ ਅਗਵਾਈ ਕਰਦਾ ਉਹ ਦੱਸਿਆ ਗਿਆ ਅਸੀਂ ਕੀ ਪ੍ਰਭੂ ਦੀ ਮਹਿਮਾ ਲਈ ਕਰਨਾ ਚਾਹੁੰਦੇ ਹਾਂ ਉਹਦੀ ਵਿਚਾਰ ਚਰਚਾ ਜਗ੍ਹਾ ਤੇ ਹੋਈ ਆ ਕਿਉਂਕਿ ਮੈਂ ਆਪਣੇ ਆਪ ਨੂੰ ਇਹ ਸਮਝਦਾ ਕਿ ਪ੍ਰਭੂ ਯਿਸੂ ਮਸੀਹ ਨੇ ਜਿੰਨੇ ਸਾਲ ਸਾਨੂੰ ਬਖਸ਼ੇ ਆ ਜਿੰਨੇ ਸਮਾਂ ਸਾਨੂੰ ਬਖਸ਼ਿਆ ਆ ਇਹ ਪ੍ਰਭੂ ਯਿਸੂ ਮਸੀਹ ਦੀ ਬੜੀ ਵੱਡੀ ਕਿਰਪਾ ਦੇ ਨਾਲ ਸਾਨੂੰ ਮਿਲਿਆ ਆ ਕਿਉਂਕਿ ਮੇਰੀ ਜ਼ਿੰਦਗੀ ਦੇ ਅੰਦਰ ਬਹੁਤ ਵੱਡੀ ਗਵਾਹੀ ਆ ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਤਿੰਨ ਵਾਰ ਮੈਨੂੰ ਮਰੇ ਹੋਏ ਨੂੰ ਜ਼ਿੰਦਾ ਕੀਤਾ ਆ ਪੁਰਾਣੇ ਸਮੇਂ ਦੇ ਅੰਦਰ ਮੇਰੀ ਜ਼ਿੰਦਗੀ ਚ ਬਹੁਤ ਵੱਡੀਆਂ-ਵੱਡੀਆਂ ਗਵਾਹੀਆਂ ਨੇ ਤਾਂ ਮੈਂ ਆਪਣੇ ਆਪ ਨੂੰ ਸਮਝਦਾ ਆਂ ਕਿ ਪ੍ਰਭੂ ਯਿਸੂ ਮਸੀਹ ਦਾ ਮੈਂ ਵੈਸੇ ਤਾਂ ਪਵਿੱਤਰ ਬਾਈਬਲ ਦੇ ਅਕੋਰਡਿੰਗ ਇੱਕੋ ਹੀ ਜਨਮ ਆਂ ਔਰ ਮੈਂ ਸਮਝਦਾ ਇਹ 44 ਜਨਮ ਲੈ ਕੇ ਵੀ ਪ੍ਰਭੂ ਦੀ ਮਰਜ਼ੀ ਹੋਵੇ ਤਾਂ ਮੈਂ ਪ੍ਰਭੂ ਯਿਸੂ ਦੇ ਕੰਮ ਨੂੰ ਕਰਾਂ ਤਾਂ ਮੇਰੇ ਲਈ ਫੇਰ ਵੀ ਕਰਜ਼ ਪ੍ਰਭੂ ਦਾ ਬਾਕੀ ਹੈ ਮੈਂ ਪ੍ਰਭੂ ਯਿਸੂ ਮਸੀਹ ਦਾ ਥੈਂਕਸ ਕਰਦਾ ਔਰ ਮੈਂ ਇਸ ਜੀਵਨ ਦੇ ਵਿੱਚ ਪ੍ਰਭੂ ਯਿਸੂ ਦੇ ਰਾਜ ਨੂੰ ਵਧਾਉਣ ਵਾਸਤੇ ਪ੍ਰਭੂ ਦੇ ਲੋਕਾਂ ਦੀ ਮਦਦ ਵਾਸਤੇ ਔਰ ਪ੍ਰਭੂ ਯਿਸੂ ਮਸੀਹ ਦੀ ਵਚਨ ਦੇ ਅਕੋਰਡਿੰਗ ਸਾਰੇ ਸੰਤਾਂ ਦੀ ਏਕਤਾ ਵਾਸਤੇ ਕੰਮ ਕਰਨਾ ਚਾਹੁੰਦਾ ਜਿਵੇਂ ਤੁਸੀਂ ਦੱਸ ਰਹੇ ਸੀ ਕਿ ਮਤਲਬ ਤੁਹਾਡੇ ਦੁਆਰਾ ਪਰਮੇਸ਼ਰ ਨੇ ਇੱਕ ਬਹੁਤ ਵੱਡਾ ਕੰਮ ਕੀਤਾ ਕਿ ਤੁਹਾਡੇ ਹੀ ਬੇਟੇ ਨੂੰ ਪ੍ਰੋਫੈਸੀ ਦੇ ਦੁਆਰਾ ਪਰਮੇਸ਼ਰ ਨੇ ਇੱਕ ਬਹੁਤ ਵੱਡੇ ਇੱਕ ਮੌਲ ਦੇ ਨਾਲ ਪਰਮੇਸ਼ਰ ਨੇ ਬles ਕੀਤਾ ਕੀ ਨਾਮ ਰੱਖਿਆ ਹੈ ਉਸ ਮੌਲ ਦਾ ਔਰ ਅਸੀਂ ਜਾਣਦੇ ਹਾਂ ਕਿ ਸਾਡੇ ਸੰਗਤ ਨੂੰ ਤੁਸੀਂ ਇਹ ਗਵਾਹੀ ਜਿਹੜੀ ਆ ਥੋੜੇ ਵੱਡੇ ਲੈਵਲ ਦੇ ਉੱਤੇ ਆਪਣੇ ਤਰੀਕੇ ਦੇ ਨਾਲ ਇਸ ਗਵਾਹੀ ਨੂੰ ਸਾਂਝਾ ਕੀਤਾ ਜਾਵੇ ਕਿਉਂਕਿ ਖੁਦਾ ਨੇ ਤੁਹਾਡੀ ਜ਼ਿੰਦਗੀ ਦੇ ਵਿੱਚ ਦਰਸ਼ਨ ਦੇ ਮੁਤਾਬਕ ਬਹੁਤ ਵੱਡਾ ਕੰਮ ਕੀਤਾ ਪਰਮੇਸ਼ਰ ਦਾ ਥੈਂਕਸ ਕਰਦਾ ਮੈਂ ਨਵਜੋਤ ਜੀ ਸੱਚਮੁੱਚ ਇਹ ਬਹੁਤ ਵੱਡੀ ਗਵਾਹੀ ਆ ਜਦੋਂ ਅਸੀਂ ਇੱਕ ਵੱਡਾ ਦਰਸ਼ਨ ਪਰਮੇਸ਼ਰ ਦਾ ਲੈ ਕੇ ਚੱਲ ਰਹੇ ਹਾਂ ਪ੍ਰਭੂ ਯਿਸੂ ਮਸੀਹ ਨੇ ਇੱਕ ਵੱਡਾ ਦਰਸ਼ਨ ਦਿੱਤਾ ਏ ਕਿ ਪ੍ਰਭੂ ਯਿਸੂ ਮਸੀਹ ਦੇ ਰਾਜ ਨੂੰ ਜਿਹੜਾ ਆ ਪੰਜਾਬ ਇੰਡੀਆ ਪੂਰੇ ਜ਼ਿਲ੍ਹਿਆਂ ਦੇ ਅੰਦਰ ਔਰ ਵਰਲਡ ਦੇ ਅੰਦਰ ਲੈ ਕੇ ਕਿੱਦਾਂ ਜਾ ਜਾ ਸਕੇ ਉਹਦੇ ਵਾਸਤੇ ਸਾਨੂੰ ਬਹੁਤ ਸਾਰੀਆਂ ਸੁੱਖ ਸਹੂਲਤਾਂ ਦੀ ਲੋੜ ਪੈਂਦੀ ਆ ਬਹੁਤ ਸਾਰੀ ਚੀਜ਼ਾਂ ਦੀ ਨੀਡ ਹੁੰਦੀ ਹੈ ਲੋੜਾਂ ਹੁੰਦੀਆਂ ਨੇ ਤੋਂ ਪਰਮੇਸ਼ਰ ਦਾ ਧੰਨਵਾਦ ਹੈ ਜਦ ਮੈਂ 6 ਸਾਢੇ ਮਹੀਨੇ ਦੇ ਫਾਸਟਿੰਗ ਪਰੀਚ ਬੈਠਾ ਸਾਂ ਤੋਂ ਪਰਮੇਸ਼ਵਰ ਨੇ ਇੱਕ ਪ੍ਰੋਫਸੀ ਵਰਡ ਬੋਲਿਆ ਸੀ ਕਿਉਂਕਿ ਮੇਰੇ ਕੋ ਇੱਕ ਪ੍ਰੋਫਸੀ ਭਵਿਖਬਾਣੀਆਂ ਦਾ ਇੱਕ ਗਿਫਟ ਹੈ ਮੇਰੇ ਕੋ ਬਹੁਤ بڑا ਪ੍ਰਭੂ ਯਿਸੂ ਮਸੀਹ ਨੇ ਦਿੱਤਾ ਹੈ ਸਾਢੇ 6 ਮਹੀਨੇ ਦੇ ਫਾਸਟਿੰਗ ਚ ਮੈਂ ਪ੍ਰਭੂ ਤੋਂ ਲਿਆ ਆ ਤੋਂ ਬੇਟੇ ਇਮਾਨੁਅਲ ਵਾਸਤੇ ਇੱਕ ਪ੍ਰੋਫਸੀ ਵਰਡ ਬੋਲਿਆ ਗਿਆ ਸੀ ਅੱਜ ਤੋਂ ਕਰੀਬ-ਕਰੀਬ 6 ਮਹੀਨੇ ਪਹਿਲਾਂ ਕਿ ਪਰਮੇਸ਼ਵਰ ਤੈਨੂੰ ਇੱਕ ਬਹੁਤ ਵੱਡੇ ਬਿਜ਼ਨਸ ਨਾਲ ਬਲੈਸ ਕਰ ਲਈ ਜਾ ਰਿਹਾ ਹੈ ਔਰ ਤੂੰ ਇੱਕ ਬਹੁਤ ਵੱਡਾ ਰਿਚ ਬਿਜ਼ਨਸਮੈਨ ਬਣੇਗਾ ਔਰ ਉਸ ਬਿਜ਼ਨਸ ਦੇ ਦੁਆਰਾ ਪ੍ਰਭੂ ਦੀ ਸੇਵਕਾਈ ਵੀ ਵਧੇਗੀ ਲੋਕਾਂ ਦਾ ਭਲਾ ਹੋਏਗਾ ਔਰ ਪਰਿਵਾਰ ਵੀ ਵਧੀਆ ਢੰਗ ਨਾਲ ਚੱਲੇਗਾ ਤੋ ਉਹ ਪਰਮੇਸ਼ਵਰ ਨੇ ਜੋ ਪ੍ਰੋਫਸੀ ਵਰਡ ਅੱਜ ਤੋਂ 6 ਮਹੀਨੇ ਪਹਿਲਾਂ ਮੈਂ ਤੁਹਾਡੇ ਦੁਆਰਾ ਇਹ ਸਾਰੀ ਸੰਗਤ ਨੂੰ ਸੰਤਾਨ ਨੂੰ ਦੱਸਣਾ ਚਾਹੁੰਦਾ ਹਾਂ ਦਸੇ ਦਾਦਸੀਆਂ ਨੂੰ ਉਹ ਪ੍ਰੋਫਸੀ ਵਰਡ ਜਿਹੜਾ ਬੋਲਿਆ ਸੀ ਪ੍ਰਭੂ ਯਿਸੂ ਮਸੀਹ ਨੇ ਅੱਜ ਪੂਰਾ ਕਰ ਦਿੱਤਾ ਆ ਔਰ ਪਰਮੇਸ਼ਰ ਨੇ ਪ੍ਰੋਪਰ ਉਹਦਾ ਨਾਮ ਮੈਨੂੰ ਦਿੱਤਾ ਉਹਦਾ ਨਾਮ ਹੈ ਜੇਮਾਰਟ ਗਰੋਕਸ ਸਟੋਰ ਜੇ ਜੇ ਸੰਜੀ ਕਿਹੜੇ ਨਾਮ ਤੋਂ ਮਤਲਬ ਜੇ ਫੋਰ ਜੀਜਸ ਜੇ ਫੋਰ ਜਿਤ ਜੇ ਫੋਰ ਜੌਨ ਪਰਮੇਸ਼ਰ ਦਾ ਧੰਨਵਾਦ ਹੈ ਤੋ ਇਹ ਪ੍ਰਭੂ ਯਿਸੂ ਮਸੀਹ ਦੇ ਨਾਮ ਤੇ ਹੀ ਰੱਖਿਆ ਗਿਆ ਔਰ ਆਉਣ ਵਾਲੇ ਸਮੇਂ 'ਚ ਮੈਂ ਤੁਹਾਨੂੰ ਸਾਰਿਆਂ ਨੂੰ ਪ੍ਰਭੂ ਯਿਸੂ ਨਾਲ ਚ ਮੁਬਾਰਕਵਾਦ ਦਿਨਾ ਹੈ ਐਡਵਾਂਸ ਵਿੱਚ ਉਸੀ ਚੈਨਲ ਤੇ ਫਿਰ ਆਉਣ ਵਾਲੇ ਸਮੇਂ 'ਚ ਇਹ ਗੱਲ ਨੂੰ ਚਲਾਓਗੇ ਜੀ ਜੀ ਕਿ ਇਹ ਇੱਕ ਬਹੁਤ بڑا ਬ੍ਰਾਂਡ ਬਣੇਗਾ ਜੇ ਮਾਰਕ ਡਰੌਕਸ ਸਟੋਰ ਇੱਕ ਬ੍ਰਾਂਡ ਬਣਨੇ ਜਾ ਰਿਹਾ ਹੈ ਜੀ ਅਤੇ ਪਰਮੇਸ਼ਰ ਦੇ ਦੁਆਰਾ ਬਹੁਤ ਸਾਰਾ ਲੋਕਾਂ ਦਾ ਭਲਾ ਕਰੇਗਾ ਪ੍ਰਭੂ ਦਾ ਰਾਜ ਵੀ ਵਧੇਗਾ ਸੰਤਾਂ ਵਾਸਤੇ ਵੀ ਅਸੀਂ ਖੜੇ ਹੋਵਾਂਗੇ ਔਰ ਪ੍ਰਭੂ ਆਸ਼ੀਸ਼ ਕਰੇਗਾ ਇਹਦੇ ਤੇ ਅਰਸ਼ੰਦ ਦੇ ਵਿੱਚ ਸਾਜੀ ਕੀ ਕੀ ਸੋਚਿਆ ਤੁਹਾਡੇ ਵੱਲੋਂ ਸੋਚਿਆ ਗਿਆ ਕਿ ਵਿਸ਼ਵ ਦੇ ਕੰਮਾਂ ਲਈ ਬੀਜਿਆ ਜਾਏਗਾ ਉਸ ਪੈਸੇ ਦੇ ਨਾਲ ਤੁਸੀਂ ਕਿਹੜੀਆਂ ਕਿੜੀਆਂ ਗੱਲਾਂ ਨੂੰ ਸੋਚਿਆ ਕਿ ਜਿਹੜੇ ਲੋਕ ਭਲਾਈ ਦੇ ਸਮਾਜ ਦੇ ਕੰਮਾਂ ਨੂੰ ਹਾਂ ਜੀ ਹਾਂ ਜੀ ਬਿਲਕੁਲ ਵੇਖੋ ਇਹ ਆ ਕਿ ਅੱਜ ਤੋਂ ਕਈ ਸਾਲ ਪਹਿਲਾਂ ਹੀ ਮੈਂ ਮੇਰੇ ਮਨ ਦੇ ਵਿੱਚ ਪਰਮੇਸ਼ਰ ਨੇ ਇੱਕ ਬੋਝ ਦਿੱਤਾ ਆ ਦੋ ਸੰਸਥਾਵਾਂ ਆ ਜਿਹਦਾ ਮੈਂ ਮਤਲਬ ਮੁਖ ਸੇਵਾਦਾਰ ਹੋਰ ਤੇ ਉਹਦੀ ਅਗਵਾਈ ਕਰਦਾ ਹੈ ਜਿਵੇਂ 크ਿਸਚਨ ਐਂਡ ਆਲ ਪੀਪਲ ਵੈਲਫੇਅਰ ਐਸੋਸੀਏਸ਼ਨ ਇੰਡੀਆ ਇਹ ਵੀ ਰਾਸ਼ਟਰੀ ਤੌਰ ਤੇ ਰਜਿਸਟਰਡ ਆ ਇੰਡੀਆ ਗਵਰਨਮੈਂਟ ਵਿਲ ਤੋਂ 1957 ਦੇ ਸੰਵਿਧਾਨ ਦੇ ਅਨੁਸਾਰ ਹਾਂਜੀ ਔਰ ਉਸ ਤੋਂ ਬਾਅਦ ਪਾਸਟਰ ਜੀ ਵੈਲਫੇਅਰ ਆਲ ਚਰਚ ਮਿਸ਼ਨ ਜਿਹੜੀ ਆ ਮੈਨੂੰ ਇਹ ਵੀ ਇੱਕ ਪਰਮੇਸ਼ਰ ਦਾ ਦਰਸ਼ਨ ਸੀ ਕਿ ਸਾਰੇ ਸੇਵਕਾਂ ਨੂੰ ਕਿਵੇਂ ਇਕੱਠਾ ਕਰਨਾ ਹੈ ਇਕਤਾ ਚ ਲਾਉਣਾ ਔਰ ਅਸੀਂ ਸਾਰਿਆਂ ਨੇ ਰਲ ਕੇ ਦਰਸ਼ਨ ਚ ਕੰਮ ਕਰਨਾ ਹੈ ਉਹ ਕਮਿਸ਼ਨ ਹੈ ਉਹਦੇ ਅੰਦਰ ਵੀ ਇੰਡੀਆ ਗਵਰਨਮੈਂਟ ਨੇ ਜਿਹੜੇ ਵੈਲਫੇਅਰ ਦੇ ਜਿਹੜੇ ਕੰਮ ਆ ਉਹ ਪਾਸ ਕੀਤੇ ਹੋਇਆ ਔਰ ਉਹਦੇ ਵਿੱਚੋਂ ਇੱਕ ਮਨ ਦੇ ਵਿੱਚ ਸਾਡੇ ਬਰਦਨ ਆ ਜਿਹੜਾ ਐਟ ა ਟਾਈਮ ਅਸੀਂ ਸ਼ੁਰੂਆਤ ਕਰਾਂਗੇ ਆਉਣ ਵਾਲੇ ਸਮੇਂ 'ਚ ਕਿ ਪਰਮੇਸ਼ਰ ਕਿਰਪਾ ਕਰੇ ਜਿਹੜੀਆਂ ਲੀਡੀ ਪਰਸੈਂਟ ਲੋੜਵੰਤ ਸਾਡੀਆਂ ਭੈਣਾਂ ਆ ਵਿਧਵਾ ਨੇ ਔਰ ਕਮਜ਼ੋਰ ਨੇ ਨਿਰਬਲ ਨੇ ਉਹਨਾਂ ਦਾ ਸਹਾਰਾ ਨਹੀਂ ਕੋਈ ਉਹਨਾਂ ਵਾਸਤੇ ਸੀ ਰਾਸ਼ਨ ਦੀ ਸੇਵਾ ਜਿਹੜੀ ਆ ਇਸ ਆਪਣੇ ਮਿਨਿਸਟਰੀ ਦੇ ਦੁਆਰਾ ਸ਼ੁਰੂਆਤ ਕਰਾਂਗੇ ਤੇ ਨਾਲ ਨਾਲ ਜਿਹੜੇ ਆਉਣ ਵਾਲੇ ਸਮੇਂ 'ਚ ਸੇਵਕ ਹੋਣਗੇ ਜੋ ਸਾਡੇ ਮਿਸ਼ਨ ਨਾਲ ਮਿਲ ਕੇ ਸੇਵਕਾਈ ਕਰਦੇ ਆ ਅਸੀਂ ਉਹਨਾਂ ਦੇ ਨਾਲ ਵੀ ਖੜੇ ਹੋਵਾਂਗੇ ਉਹਨਾਂ ਦੀ ਭਲਾਈ ਦੇ ਵਾਸਤੇ ਔਰ ਹੋਰ ਵੀ ਪ੍ਰਭੂ ਯਿਸੂ ਮਸੀਹ ਦੇ ਰਾਜ ਨੂੰ ਵਧਾਉਣ ਲਈ ਬਹੁਤ ਸਾਰੇ ਪਲਾਨ ਨੇ ਜੋ ਬਹੁਤ ਸਾਰੇ ਜਿਆਦਾ ਨੇ ਕੋਈ 44 ਤਰ੍ਹਾਂ ਦੇ ਪਲਾਨ ਨੇ ਜਿਹੜੇ ਪਰਮੇਸ਼ਰ ਨੇ ਮੈਨੂੰ ਦੱਸੇ ਨੇ ਉਹ ਅਸੀਂ ਇਹਦੇ ਵਿੱਚ ਪ੍ਰਭੂ ਯਿਸੂ ਦੇ ਰਾਜ ਨੂੰ ਵਧਾ ਜਿਵੇਂ ਕਰੂਸੜ ਚੰਗਾਈ ਪ੍ਰਾਰਥਨਾ ਸਭਾ ਹੋਏਗੀ ਪਾਸਟਰ ਮੀਟਿੰਗਾਂ ਹੋਣਗੀਆਂ ਚਾਹੇ ਹੋਰ ਵੀ ਅਦਰ ਕਈ ਕੰਮ ਹਨ ਜੋ ਪ੍ਰਭੂ ਯਿਸੂ ਦੇ ਰਾਜ ਨੂੰ ਵਧਾਉਣ ਲਈ ਅਸੀਂ ਇਹਦੇ ਵਿੱਚ ਬਹੁਤ ਤੇਜ਼ੀ ਨਾਲ ਕਰਾਂਗੇ ਜੀਸਸ ਸਾਹਿਬ ਜਿਵੇਂ ਤੁਸੀਂ ਅੱਜ ਖੁਸ਼ੀ ਦੇ ਮੌਕੇ ਦੇ ਉੱਤੇ ਪ੍ਰਭੂ ਯਿਸੂ ਮਸੀਹ ਦੇ ਵਿੱਚ ਹੋ ਕੇ ਤੁਸੀਂ ਅੱਜ ਦੇ ਆਪਣੇ ਜਨਮ ਦੇ ਨੂੰ ਮਨਾ ਰਹੇ ਹੋ ਕਿਉਂਕਿ ਅਲੱਗ-ਅਲੱਗ ਤਰੀਕੇ ਨਾਲ ਲੋਕਾਂ ਦੇ ਵੱਲੋਂ ਖੁਸ਼ੀਆਂ ਕੀਤੀਆਂ ਜਾਂਦੀਆਂ ਵੱਡੇ-ਵੱਡੇ ਮਾਲ ਦੇ ਵਿੱਚ ਜਾਇਆ ਜਾਂਦਾ ਆ ਕਈ ਲੋਕ ਤੇ ਜਿਹੜੇ ਅਦਰ ਪਰਸਨ ਲੋਕ ਆ ਉਹ ਆਪਣੇ ਤਰੀਕੇ ਨਾਲ ਬਾਹਰ ਵਿੱਚ ਜਾ ਕੇ ਜਨਮ ਦਿਨ ਮਨਾਉਂਦੇ ਆ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਜਾ ਕੇ ਮਨਾਉਂਦੇ ਆ ਅਲੱਗ-ਅਲੱਗ ਤਰੀਕੇ ਨਾਲ ਖੁਸ਼ੀ ਕਰਦੇ ਤੁਹਾਡੇ ਬੜੇ ਸਿੰਪਲ ਤਰੀਕੇ ਦੇ ਨਾਲ ਤੁਸੀਂ ਥੋੜੇ ਜਾਣਿਆਂ ਨੂੰ ਬੁਲਾ ਕੇ ਅੱਜ ਬੜੇ ਸਿੰਪਲ ਤਰੀਕੇ ਨਾਲ ਪ੍ਰਭੂ ਯੇਸ਼ੂ ਮਸੀਹ ਦੀ ਹਜ਼ੂਰੀ ਦੇ ਵਿੱਚ ਜਨਮ ਦਿਨ ਮਨਾ ਰਹੇ ਹੋ ਦੂਜੇ ਆਮ ਲੋਕਾਂ ਨੂੰ ਆਮ ਜਨਤਾ ਨੂੰ ਜੋ ਅਦਰ ਪਰਸਨ ਲੋਕ ਆ ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ ਬਹੁਤ ਵਧੀਆ ਤੁਸੀਂ ਪ੍ਰਸ਼ਨ ਕੀਤਾ ਹੈ ਪਰਮੇਸ਼ਰ ਦਾ ਥੈਂਕਸ ਕਰਦਾ ਹਾਂ ਇਹ ਬਾਡੇ ਜਿਹੜਾ ਆ ਜਿਹੜਾ ਥੈਂਕਸ ਮੀਟਿੰਗ ਆਹੀ ਰੱਖੀ ਹੋਈ ਆ ਪਰ ਵੀ ਯਿਸੂ ਮਸੀਹ ਦੀ ਇਸ ਨੂੰ ਵੱਡੇ ਪੈਮਾਨੇ ਦਾ ਬੱਚੇ ਕਰਨ ਲਈ ਜਾ ਰਹੇ ਸੀ ਜੀ ਇਹ ਇਸ ਨੂੰ ਕਿਹੇ ਮਾਰਟ ਵਿੱਚ ਮੌਲ ਦੇ ਅੰਦਰ ਕੋਈ ਵੀ ਆਪੀ ਕੋਈ ਹੋਰ ਬਹੁਤ ਸਾਰੇ ਧਾਰਮਿਕ ਸਮਾਜਿਕ ਔਰ ਰਾਜਨੀਤਿਕ ਲੋਕ ਬੁਲਾ ਕੇ ਕਰਨਾ ਚਾਹੁੰਦੇ ਸੀ ਮੇਰੇ ਟੈਚ ਸੀ ਬਹੁਤ ਸਾਰੇ ਲੋਕਾਂ ਨੇ ਕਿਹਾ ਜਦੋਂ ਪੋਸਟ ਵੇਖੀ ਕਿ ਸੰਤ ਜੀ ਅਸੀਂ ਥੈਂਕਸ ਮੀਟਿੰਗ ਤੁਹਾਡੇ ਨਾਲ ਮਿਲ ਕੇ ਕਰਨਾ ਚਾਹੁੰਦੇ ਆ ਕਿ ਉਹ ਮਨਿਸਟਰ ਲੈਵਲ ਦੇ ਸੀ ਚਾਹੇ ਉਹ ਆਈਪੀਐਸ ਅਫਸਰ ਸੀ ਜਾਂ ਕੋਈ ਵੀ ਪਰ ਮੈਂ ਪਾਸਟਰ ਡੈਨੀਅਲ ਨਾਲ ਔਰ ਟੀਮ ਆਪਣੀ ਨਾਲ ਗੱਲ ਕੀਤੀ ਕਿ ਨਹੀਂ ਮੈਂ ਚਾਹੁੰਦਾ ਹਾਂ ਕਿ ਅਸੀਂ ਸਧਾਰਨ ਤਰੀਕੇ ਨਾਲ ਪਰਮੇਸ਼ਰ ਦੇ ਭਵਨ 'ਚ ਬਹਿ ਕੇ ਕੁਝ ਲੋਕਾਂ ਨੂੰ ਬੁਲਾ ਕੇ ਥੈਂਕਸ ਮੀਟਿੰਗ ਕਰੀਏ ਔਰ ਜੋ ਪੈਸਾ ਬਚੇਗਾ ਜੋ ਨੇਕ ਨਾਮੀ ਦਾ ਪੈਸਾ ਬਚੇਗਾ ਹਉਣ ਵਾਲੇ ਸਮੇਂ 'ਚ ਉਹਨਾਂ ਦੀ ਲੋੜਵੰਦ ਬੀਬੀਆਂ ਦੀ ਵਿਧਵਾ ਔਰਤਾਂ ਦੀ ਜਿਹੜੀ ਆ ਰਾਸ਼ਨ ਦੀ ਮਦਦ ਕਰਾਂਗੇ ਸੇਵਕਾਈ 'ਚ ਉਹਨੂੰ ਪੈਸੇ ਨੂੰ ਲਾਵਾਂਗੇ ਉਹ ਵੇਸਟਿੰਗ ਨਾ ਕਰੀਏ ਅਸੀਂ ਬਹੁਤ ਵਧੀਆ ਸੋਚ ਸੀ ਕਿ ਥੋੜੇ ਜਣਿਆਂ ਨੂੰ ਬੁਲਾ ਕੇ ਔਰ ਸਿੰਪਲ ਤਰੀਕੇ ਨਾਲ ਜਨਮ ਦਿਨ ਨੂੰ ਮਨਾਇਆ ਜਾਵੇ ਤਾਂ ਕਿ ਜਿਹੜਾ ਪੈਸਾ ਜਿਹੜਾ ਅਸੀਂ ਖਰਚ ਕਰਨਾ ਹੈ ਉਹ ਪੈਸਾ ਜਿਹੜਾ ਆ ਉਹ ਜਿਹੜੀਆਂ ਵਿਧਵਾ ਭੈਣਾਂ ਆ ਔਰ ਬਹੁਤ ਸਾਰੇ ਜਿਹੜੇ ਲੋੜਵੰਦ ਪਰਿਵਾਰ ਆ ਉਹ ਪੈਸਾ ਉਹਨਾਂ ਦੇ ਕੰਮਾਂ ਦੇ ਲਈ ਲਗਾਇਆ ਜਾਵੇ ਸੋ ਇਹ ਬੜੀ ਵੱਡੀ ਸੋਚ ਹੈ ਸੰਜੀ ਤੁਹਾਡੀ ਖੁਦਾ ਤੁਹਾਨੂੰ ਬੜੀ ਬਰਕਤ ਦੇਵੇ ਪਰਮੇਸ਼ਵਰ ਔਰ ਪਵਿੱਤਰ ਬਾਈਬਲ ਚੋਂ ਲੋਕਾਂ ਲਈ ਕੀ ਮੈਸੇਜ ਹੈ ਹਾਂ ਪਵਿੱਤਰ ਬਾਈਬਲ ਚੋਂ ਮੈਸੇਜ ਦੇਣਾ ਚਾਹੁੰਨਾ ਮੈਂ ਪਵਿੱਤਰ ਬਾਈਬਲ ਦੇ ਅਨੁਸਾਰ ਤਿੰਨ ਤਰ੍ਹਾਂ ਦੇ ਬਰਥ ਆ ਤਿੰਨ ਤਰ੍ਹਾਂ ਦੇ ਜਨਮ ਦੇਣਾ ਜੀ ਇੱਕ ਜਨਮ ਉਹ ਆ ਜਿਹੜਾ ਸੰਸਾਰ ਦੇ ਵਿੱਚ ਇੱਕ ਮਾਤਾ ਪਿਤਾ ਦੇ ਦੁਆਰਾ ਹੀ ਧਰਤੀ 'ਤੇ ਦਿੱਤੇ ਹੋਣੇ ਆ ਇੱਕ ਜਨਮ ਉਹ ਆ ਜਿਹੜਾ ਆਤਮਿਕ ਰੀਤੀ ਨਾਲ ਜਿੱਦਾਂ ਪ੍ਰਭੂ ਯੇਸ਼ੂ ਮਸੀਹ ਨੇ ਕਿਹਾ ਜਿਹੜਾ ਮਨੁੱਖ ਜਲ ਤੇ ਆਤਮਾ ਤੋਂ ਨਾ ਜੰਮੇ ਉਹ ਪਰਮੇਸ਼ਰ ਦੇ ਰਾਜ ਨੂੰ ਨਹੀਂ ਦੇਖ ਸਕਦਾ ਇੱਕ ਜਨਮ ਉਹ ਆ ਜਿਹੜਾ ਅਸੀਂ ਅੰਦਰੋਂ ਆਪਣੇ ਆਪ ਹੀ ਮਹਿਸੂਸ ਕਰਦੇ ਆ ਜਿਹਨੂੰ ਅਸੀਂ ਕਹਿੰਦੇ ਆ ਪਵਿੱਤਰ ਆਤਮਾ ਦੀ ਫੈਰਦਾ ਜਨ ਪਵਿੱਤਰ ਆਤਮਾ ਦਾ ਜਨਮ ਪਵਿੱਤਰ ਆਤਮਾ ਦੀ ਅੱਗ ਦੇ ਨਾਲ ਅਸੀਂ ਜਦੋਂ ਅਭਿਸ਼ੇਕ ਹੋ ਜਾਂਦੇ ਆ ਤਾਂ ਅੱਜ ਮੈਂ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਤੁਸੀਂ ਬਿਲਕੁਲ ਜਦੋਂ ਵੀ ਖੁਸ਼ੀ ਮਨਾਉਂਦੇ ਜੋ ਜਦੋਂ ਵੀ ਪ੍ਰਭੂ ਯਿਸੂ ਮਸੀਹ ਦਾ ਕੋਈ ਸੰਤ ਬਲਾਓ ਥੈਂਕਸ ਮੀਟਿੰਗ ਕਰੋ ਔਰ ਜਿਹੜਾ ਤੁਹਾਡਾ ਪੈਸਾ ਆ ਜਿਹੜੀਆਂ ਸਾਡੀਆਂ ਚੀਜ਼ਾਂ ਆ ਉਹਨਾਂ ਨੂੰ ਲੋੜਵੰਦ ਲੋਕਾਂ ਦੀ ਭਲਾਈ ਦੇ ਵਾਸਤੇ ਇਸਤੇਮਾਲ ਕਰੋ ਸੰਤਾਂ ਦੀ ਮਦਦ ਵਾਸਤੇ ਇਸਤੇਮਾਲ ਕਰੋ ਪਰਮੇਸ਼ਰ ਦੇ ਰਾਜ ਨੂੰ ਵਧਾਉਣ ਲਈ ਇਸਤੇਮਾਲ ਕਰੋ ਔਰ ਜਿਹੜਾ ਜਿਹੜੇ ਲੋਕ ਪ੍ਰਭੂ ਯਿਸੂ ਮਸੀਹ ਦੇ ਆਤਮਿਕ ਜਨਮ ਵਿੱਚ ਨਹੀਂ ਆਏ ਉਹ ਪ੍ਰਭੂ ਯਿਸੂ ਮਸੀਹ ਸਾਰੇ ਜਗਤ ਦਾ ਇੱਕ ਪ੍ਰਭੂ ਆ ਮੁਕਤੀ ਦਾਤਾ ਹੈ ਸ਼ਾਂਤੀ ਦਾਤਾ ਹੈ ਆਪਣਾ ਜੀਵਨ ਪ੍ਰਭੂ ਯਿਸੂ ਮਸੀਹ ਨੂੰ ਸੌਂਪੋ ਜਿਹੜਾ ਪ੍ਰਭੂ ਯਿਸੂ ਮਸੀਹ ਨੇ ਕਿਹਾ ਜਿਹੜਾ ਜਲ ਤੇ ਆਤਮਾ ਤੋਂ ਨਹੀਂ ਜਨਮਦਾ ਉਹ ਪਰਮੇਸ਼ਰ ਦੇ ਰਾਜ ਚ ਕਦੀ ਨਹੀਂ ਵੜੇਗਾ ਤੁਸ ਆਪਣੇ ਜੀਵਨ ਨੂੰ ਪ੍ਰਭੂ ਯੇਸ਼ੂ ਦੇ ਰਾਜ ਲਈ ਤਿਆਰ ਕਰੋ ਔਰ ਗੁੱਡ ਨਿਊਜ਼ ਦਾ ਘਰ ਘਰ ਜਾ ਕੇ ਪ੍ਰਚਾਰ ਕਰੋ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਇਹ ਇਕੱਲੀ ਜ਼ਿੰਮੇਵਾਰੀ ਚਾਹੇ ਮੈਂ ਇੱਕ ਮਿਸ਼ਨ ਦਾ ਬਿਸ਼ਪ ਆ ਮੇਰੀ ਨਹੀਂ ਹੈ ਸਾਡੇ ਪਾਸਟਰ ਸਬਾਨਾ ਦੀ ਨਹੀਂ ਹੈ ਕੁੱਲੇ ਵਿਸ਼ਵਾਸੀਆਂ ਦੀ ਨਹੀਂ ਅਦਰ ਜਿੰਨੇ 올 ਪੀਪਲ ਲੋਕ ਪ੍ਰਭੂ ਯੇਸ਼ੂ ਮਸੀਹ ਚ ਆ ਗਿਆ ਸਾਰਿਆਂ ਦਾ ਫਰਜ਼ ਬੰਦਾ ਹੈ ਕਿ ਤੁਸੀਂ ਘਰ ਘਰ ਗੁੱਡ ਨਿਊਜ਼ ਨੂੰ ਪ੍ਰਭੂ ਯੇਸ਼ੂ ਮਸੀਹ ਦੇ ਮੁਕਤੀ ਔਰ ਸ਼ਾਂਤੀ ਦੇ ਪ੍ਰਚਾਰ ਨੂੰ ਕਰੋ ਪ੍ਰਭੂ ਯੇਸ਼ੂ ਮਸੀਹ ਸਾਰੀ ਦੁਨੀਆ ਦੇ ਪਾਪਾਂ ਲਈ ਕ੍ਰੂਸ ਚੜੇ ਮਾਰਗੇ ਜੀ ਉੱਠੇ ਔਰ ਹੁਣ ਪ੍ਰਭੂ ਯਿਸੂ ਮਸੀਹ ਬਦਲਾਂ ਤੇ ਆਪਣੇ ਲੋਕਾਂ ਨੂੰ ਲੈਣ ਲਈ ਆ ਰਹੇ ਆ ਉਹਦੇ ਵਾਸਤੇ ਤਕੜੇਓ ਕੰਮ ਕਰੋ ਔਰ ਮੇਰੀ ਇੱਕ ਗਵਾਹੀ ਹੈ ਮੈਂ ਤੁਹਾਡੇ ਇਸ ਚੈਨਲ ਦੇ ਦੁਆਰਾ ਜਿਹੜੇ ਲੋਕ ਸਰੋਤੇ ਸੁਣ ਰਹੇ ਗਵਾਹੀ ਦੇ ਰਿਆਂ ਤੁਸੀਂ ਜਦੋਂ ਪ੍ਰਭੂ ਯਿਸੂ ਦੇ ਰਾਜ ਲਈ ਕੰਮ ਕਰੋਗੇ ਤੁਹਾਨੂੰ ਆਰਥਿਕ ਤੌਰ ਤੇ ਪਰਮੇਸ਼ਰ ਕਮੀ ਨਹੀਂ ਰਹਿਣ ਦੇਗਾ ਹਰ ਤਰ੍ਹਾਂ ਬles ਕਰੇਗਾ ਪੈਸੇ ਨਾਲ ਬles ਕਰੇਗਾ ਚੰਗਿਆਈ ਨਾਲ ਬles ਕਰੇਗਾ ਆਦਰ ਨਾਲ ਬles ਕਰੇਗਾ ਔਰ ਤਿੰਨ ਚੀਜ਼ਾਂ ਦੀ ਕਦੀ ਕਮੀ ਨਹੀਂ ਰਹੇਗੀ ਮੇਰੀ ਜ਼ਿੰਦਗੀ ਦੀ ਗਵਾਹੀ ਆ ਜਦੋਂ ਤੁਸੀਂ ਪ੍ਰਭੂ ਯਿਸੂ ਦੇ ਰਾਜ ਲਈ ਕੰਮ ਕਰੋਗੇ ਸੋ ਅਸੀਂ ਹੁਣ ਚਾਹੁੰਦੇ ਹਾਂ ਕਿ ਬਿਸ਼ਪ ਸੰਤ ਬਲਵਿੰਦਰ ਜੌਨ ਜੀ ਦਾ ਮਾਨ ਸਨਮਾਨ ਕੀਤਾ ਜਾਵੇ ਉਹਨਾਂ ਦਾ ਆਦਰ ਕੀਤਾ ਜਾਵੇ ਸੋ ਮੈਂ ਸੰਤ ਜੀ ਤੁਹਾਨੂੰ ਵਧਾਈ ਦਿੰਨਾ ਆ ਔਰ ਤੁਹਾਡੀ ਲੰਮੀ ਉਮਰ ਦੇ ਲਈ ਮੈਂ ਪ੍ਰਾਰਥਨਾ ਵੀ ਕਰਦਾ ਕਿ ਖੁਦਾ ਤੁਹਾਨੂੰ ਬਹੁਤ ਸਾਰੀ ਬਰਕਤ ਦੇਵੇ ਥੈਂਕ ਯੂ ਜੀ ਥੈਂਕ ਯੂ ਨਵਜੋਤ ਜੀ ਪਰਮੇਸ਼ਰ ਤੁਹਾਨੂੰ ਵੀ ਬਹੁਤ ਸਾਰੀ ਆਸ਼ੀਸ਼ ਕਰੇ ਕੀ ਕਹਿਣਾ ਚਾਹੋਗੇ ਇਸ ਖੁਸ਼ੀ ਦੇ ਮੌਕੇ ਦੇ ਉੱਤੇ ਔਰ ਮੈਂ ਚਾਹੁੰਦਾ ਕਿ ਦੋ ਸ਼ਬਦ ਜਿਹੜੇ ਆ ਤੁਸੀਂ ਇਸ ਸਮੇਂ ਜਰੂਰ ਸੰਤਾਨ ਨਾਲ ਸਾਂਝੇ ਕਰੋ ਮੈਂ ਸਭ ਤੋਂ ਪਹਿਲਾਂ ਥੈਂਕਸ ਕਰਦਾ ਹਾਂ ਪ੍ਰਭੂ ਯਿਸੂ ਮਸੀਹ ਦਾ ਜਿਸ ਦੀ ਅਪਾਰ ਕਿਰਪਾ ਦੇ ਨਾਲ ਅੱਜ ਦਾ ਡੇ ਅੱਜ ਦਾ ਦਿਨ ਔਰ ਇੱਕ ਨਵਾਂ ਸਾਲ ਪ੍ਰਭੂ ਯਿਸੂ ਮਸੀਹ ਨੇ ਆਪਣੇ ਦਾਸ ਦੀ ਜ਼ਿੰਦਗੀ ਵਿੱਚ ਸਾਡੇ ਸਾਰਿਆਂ ਦੀ ਜ਼ਿੰਦਗੀ ਵਿੱਚ ਬਖਸ਼ਿਆ ਹੈ ਮੈਂ ਉਹਦੇ ਵਾਸਤੇ ਪ੍ਰਭੂ ਯਿਸੂ ਮਸੀਹ ਦਾ ਥੈਂਕਸ ਕਰਦਾ ਹਾਂ ਔਰ ਮੈਂ ਧੰਨਵਾਦ ਕਰਦਾ ਹਾਂ ਸੱਚ ਦੀ ਬਾਤ ਚੈਨਲ ਦਾ ਵੀ ਜੋ ਅੱਜ ਪਰਮੇਸ਼ਰ ਦੀ ਮਹਿਮਾ ਬਾਤ ਤੇ ਸਾਡੇ ਕੋਲ ਆਏ ਨੇ ਨਵਜੋਤ ਜੀ ਔਰ ਉਹਨਾਂ ਦੀ ਸਮੁੱਚੀ ਟੀਮ ਪਰਮੇਸ਼ਰ ਇਹਨਾਂ ਨੂੰ ਵੀ ਬਹੁਤ ਸਾਰੀ ਆਸ਼ੀਸ਼ ਐਂਡ ਬਰਕਤ ਦੇ ਬਹੁਤ ਬਹੁਤ ਧੰਨਵਾਦ ਜੀ ਸੋ ਹੁਣ ਸਾਡੇ ਵਿੱਚ ਮੌਜੂਦ ਨੇ ਪਾਸਟਰ ਬੁਆ ਸਿੰਘ ਜੀ ਉਹ ਵੀ ਬਿਸ਼ਪ ਸੰਤ ਬਲਿੰਦਰ ਚੌਂਦ ਜੀ ਦਾ ਸਨਮਾਨ ਕਰਨਗੇ ਸੋ ਬਹੁਤ ਬਹੁਤ ਸੰਤ ਜੀ ਮੁਬਾਰਕਾ ਹੋਣ ਤੁਹਾਨੂੰ ਹਾਂ ਇਸ ਜਨਮ ਦਿਹਾੜੇ ਦੇ ਉੱਤੇ ਮੈਂ ਥੈਂਕਸ ਕਰਦਾ ਜੀ ਪ੍ਰਭੂ ਯਿਸੂ ਮਸੀਹ ਪਾਸਟਰ ਬੁਆ ਜੀ ਨੂੰ ਉਹਨਾਂ ਦੀ ਮਿਨਿਸਟਰੀ ਨੂੰ ਵੀ ਹੋਰ ਆਸ਼ੀਸ਼ ਕਰੇ ਗੋਡ ਬlesਸ ਤੁਹਾਨੂੰ ਧੰਨਵਾਦ ਔਰ ਹੁਣ ਸਾਡੇ ਵਿੱਚ ਪਾਸਟਰ ਡੈਨੀਅਲ ਜੀ ਅਜੋ ਹਰ ਸਮੇਂ ਸੇਵਕਾਈ ਦੇ ਵਿੱਚ ਬਿਸ਼ਪ ਸੰਤ ਬਲਵਿੰਦਰ ਜੌਨ ਜੀ ਦਾ ਬੜਾ ਸਹਿਯੋਗ ਕਰਦੇ ਨੇ ਯੋਗਦਾਨ ਦਿੰਦੇ ਨੇ ਸੋ ਪਰਮੇਸ਼ਰ ਪਾਸਟਰ ਡੈਨੀਅਲ ਨੂੰ ਔਰ ਇਹਨਾਂ ਦੇ ਸਾਰੇ ਸੇਵਕਾਈ ਨੂੰ ਵੀ ਬਹੁਤ ਸਾਰੀ ਆਸ਼ੀਸ਼ ਕਰੇ ਮੇਰੀ ਪ੍ਰਾਰਥਨਾ ਹੈ